ਰੈਡੀ। ਹਰ ਬੰਦਾ ਆਪਣੇ ਆਪ ਨੂੰ ਬਹੁਤ ਅਕਲਮੰਦ ਸਮਝਦਾ ਹੈ ਅਤੇ ਦੂਜਿਆਂ ਨੂੰ ਮੂਰਖ। ਡੰਡੀ। ਪਰ ਆਪਣੇ ਆਪ ਨੂੰ ਅਕਲਮੰਦ ਸਮਝਣ ਨਾਲ ਕੋਈ ਬੰਦਾ ਅਕਲਮੰਦ ਥੋੜ੍ਹਾ ਹੋ ਸਕਦੈ। ਡੰਡੀ। ਮੂਰਖਾਂ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਡੰਡੀ। ਜੇ ਮੂਰਖ ਨਾ ਹੁੰਦੇ ਤਾਂ ਅਕਲਮੰਦਾਂ ਨੂੰ ਕਿਸ ਨੇ ਪੁੱਛਣਾ ਸੀ। ਡੰਡੀ। ਅਕਲਮੰਦਾਂ ਦੀ ਕਦਰ ਕਿਸ ਤਰ੍ਹਾਂ ਪੈਣੀ ਸੀ। ਡੰਡੀ। ਅਕਲਮੰਦਾਂ ਨੇ ਸਮਝਾਉਣਾ ਵੀ ਕਿਸ ਨੂੰ ਸੀ? ਕਮਾਲ ਦੀ ਗੱਲ ਤਾਂ ਇਹ ਕਿ ਕੋਈ ਵੀ ਵਿਅਕਤੀ ਆਪਣੇ ਆਪ ਨੂੰ ਮੂਰਖ ਸਮਝਣ ਨੂੰ ਤਿਆਰ ਹੀ ਨਹੀਂ। ਡੰਡੀ। ਜੇਕਰ ਕੋਈ ਮੂਰਖ ਹੈ ਹੀ ਨਹੀਂ ਤਾਂ ਇਹ ਕਿਉਂ ਆਖਿਆ ਜਾਂਦਾ ਹੈ ਕਿ ਮੂਰਖਾਂ ਵਾਲੀਆਂ ਗੱਲਾਂ ਕਿਉਂ ਕਰੀ ਜਾਂਦੈਂ। ਡੰਡੀ। ਮੂਰਖ ਦਿਵਸ ਮਨਾਉਣਾ ਇਸ ਗੱਲ ਦਾ ਪ੍ਰਤੀਕ ਹੈ ਕਿ ਸੱਚਮੁੱਚ ਹੀ ਮੂਰਖ ਹੁੰਦੇ ਹਨ। ਡੰਡੀ। ਕਿਸੇ ਨੂੰ ਮੂਰਖ ਕਹਿ ਕੇ ਵਾਧੂ ਦਾ ਸਿਆਪਾ ਗਲ ਪਾਉਣ ਵਾਲੀ ਗੱਲ ਹੋ ਜਾਂਦੀ ਹੈ। ਡੰਡੀ। ਨਾਰਵੇ ਦਾ ਪ੍ਰਸਿੱਧ ਮਨੋਵਿਗਿਆਨੀ ਕਹਿੰਦਾ ਹੈ ਕਿ ਅਕਲ ਇੱਕ ਜਨਮਜਾਤ ਗੁਣ ਹੈ। ਡੰਡੀ। ਅਕਲ ਦਾ ਗੁਣ ਹਰ ਵਿਅਕਤੀ ਵਿੱਚ ਹੁੰਦਾ ਹੈ, ਪਰ ਅਕਲ ਦੇ ਪੱਧਰ ਦੇ ਆਧਾਰ ਉੱਤੇ ਹੀ ਅਕਲਮੰਦ ਅਤੇ ਮੂਰਖ ਵਿੱਚ ਫਰਕ ਕੀਤਾ ਜਾਂਦਾ ਹੈ। ਡੰਡੀ। ਜੇਕਰ ਅਕਲ ਮੁੱਲ ਮਿਲਦੀ ਹੁੰਦੀ ਤਾਂ ਹਰ ਕੋਈ ਖਰੀਦ ਨਾ ਲੈਂਦਾ। ਡੰਡੀ। ਚੰਗਾ ਸਾਹਿਤ ਅਤੇ ਸਿਆਣੇ ਲੋਕਾਂ ਦੀ ਸੰਗਤ ਮਨੁੱਖ ਦੀ ਅਕਲ ਵਿੱਚ ਵਾਧਾ ਕਰ ਸਕਦੇ ਹਨ, ਪਰ ਜੇਕਰ ਉਸ ਦੇ ਮਨ ਵਿੱਚ ਆਪਣੀ ਅਕਲ ਦੇ ਪੱਧਰ ਨੂੰ ਉੱਚਾ ਚੁੱਕਣ ਦੀ ਚਾਹਤ ਹੋਵੇ। ਡੰਡੀ। ਕਿਸੇ ਬੰਦੇ ਨੂੰ ਜ਼ਬਰਦਸਤੀ ਵੀ ਅਕਲ ਨਹੀਂ ਸਿਖਾਈ ਜਾ ਸਕਦੀ। ਡੰਡੀ। ਰੈਡੀ। ਬੁੱਧੀਮਾਨ ਲੋਕਾਂ ਨੇ ਸੱਚ ਹੀ ਕਿਹਾ ਹੈ ਕਿ ਘੋੜੇ ਨੂੰ ਦਰਿਆ ਤੱਕ ਤਾਂ ਲਿਜਾਇਆ ਜਾ ਸਕਦਾ ਹੈ, ਪਰ ਉਸ ਨੂੰ ਪਾਣੀ ਪੀਣ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ। ਡੰਡੀ। ਕਈ ਅਕਲ ਦੇ ਅੰਨ੍ਹਿਆਂ ਨੂੰ ਸਭ ਕੁਝ ਗੁਆ ਕੇ ਅਕਲ ਆਉਂਦੀ ਹੈ। ਡੰਡੀ। ਅਜੋਕੇ ਸਮੇਂ ਵਿੱਚ ਆਪਣੀ ਅਕਲ ਸੰਭਾਲ ਕੇ ਰੱਖਣ ਵਿੱਚ ਹੀ ਅਕਲਮੰਦੀ ਹੈ। ਡੰਡੀ। ਆਪਣੇ ਆਪ ਨੂੰ ਅਕਲਮੰਦ ਸਮਝਦਿਆਂ ਦੂਜੇ ਨੂੰ ਸਮਝਾਉਣ ਵਾਲੇ ਲੋਕਾਂ ਨੂੰ ਮੂਰਖ ਸਮਝਿਆ ਜਾਂਦਾ ਹੈ। ਡੰਡੀ। ਹੁਣ ਤਾਂ ਜ਼ਮਾਨਾ ਇਹ ਆ ਗਿਆ ਹੈ ਕਿ ਜਿਨ੍ਹਾਂ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਅਕਲ ਦੇ ਕੇ ਸਭ ਕੁਝ ਸਮਝਣ ਦੇ ਕਾਬਲ ਬਣਾਇਆ ਹੋਇਆ ਹੁੰਦਾ ਹੈ, ਉਹੀ ਬੱਚੇ ਉਹਨਾਂ ਮਾਪਿਆਂ ਨੂੰ ਬੇਅਕਲ ਸਮਝ ਕੇ ਉਹਨਾਂ ਨੂੰ ਇਹ ਕਹਿੰਦੇ ਸੁਣੇ ਜਾਂਦੇ ਹਨ, ਤੁਹਾਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਦਾ। ਡੰਡੀ। ਕੋਈ ਜ਼ਮਾਨਾ ਸੀ ਕਿ ਜਦੋਂ ਬੱਚੇ ਆਪਣਾ ਹਰ ਕੰਮ ਅਤੇ ਹਰ ਫੈਸਲਾ ਆਪਣੇ ਬਜ਼ੁਰਗਾਂ ਤੋਂ ਪੁੱਛ ਕੇ ਕਰਦੇ ਸਨ। ਡੰਡੀ। ਉਹਨਾਂ ਦਾ ਅਕਸਰ ਇਹ ਕਹਿਣਾ ਅਤੇ ਸੋਚਣਾ ਹੁੰਦਾ ਸੀ ਕਿ ਬਜ਼ੁਰਗਾਂ ਦੇ ਬੈਠਿਆਂ ਉਹਨਾਂ ਨੂੰ ਕੋਈ ਫਿਕਰ ਹੀ ਨਹੀਂ, ਪਰ ਅਜੋਕੀ ਪੀੜ੍ਹੀ ਆਪਣੇ ਬਜ਼ੁਰਗਾਂ ਨੂੰ ਇਹ ਸਮਝਦੀ ਹੈ ਕਿ ਬਜ਼ੁਰਗਾਂ ਨਾਲੋਂ ਉਹਨਾਂ ਨੂੰ ਜ਼ਿਆਦਾ ਅਕਲ ਹੈ। ਡੰਡੀ। ਜਿਹੜੇ ਬਜ਼ੁਰਗ ਆਪਣੀ ਅਕਲ ਅਤੇ ਆਪਣੇ ਕੋਲ ਸੰਭਾਲ ਕੇ ਨਹੀਂ ਰੱਖਦੇ, ਉਹ ਖੁਦ ਵੀ ਦੁਖੀ ਰਹਿੰਦੇ ਹਨ ਅਤੇ ਉਹਨਾਂ ਦੇ ਬੱਚੇ ਵੀ। ਡੰਡੀ। ਕਿਹਾ ਇਹ ਵੀ ਜਾਂਦਾ ਹੈ ਕਿ ਆਪਣੇ ਆਪ ਨੂੰ ਜ਼ਰੂਰਤ ਤੋਂ ਜ਼ਿਆਦਾ ਅਕਲਮੰਦ ਸਮਝਣ ਵਾਲੇ ਲੋਕ ਵੀ ਮੂਰਖ ਹੁੰਦੇ ਹਨ। ਡੰਡੀ।
ਇੱਕ ਭਾਈ ਦੇਖ ਲਓ, ਵਿੱਚ ਸ਼ਾਇਦ ਇੱਥੇ ਅਤੇ ਵਾਧੂ ਬੋਲਿਆ ਗਿਆ, ਉਹ ਧਿਆਨ ਦੇ ਲਿਓ।